ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਵੀਰ ਜੀ ਸਾਡਾ ਬੋਰ ਨਾ ਅੱਜ ਤੋਂ ਪੰਦਰਾਂ ਦਿਨ ਪਹਿਲਾਂ ਜਦੋਂ ਹੜ੍ਹ ਆਏ ਸੀਗੇ, ਆਪਣੇ ਇੱਥੇ ਚੱਕਾ ਤੋਂ ਬੰਨ ਟੁੱਟਾ ਸੀਗਾ, ਉਹਦੇ ਵਿਗਰੇ ਵਿੱਚ ਇਹ ਬੋਰ ਵੀਰ ਜਿੱਦਾਂ ਕਹ ਲਓ ਚਿੱਟੀ ਰੇਤਾ ਮਾਰਦਾ ਸੀ। ਵੀਰ ਹੁਣਾਂ ਨਾਲ ਸੰਪਰਕ ਹੋਇਆ ਨੈੱਟ ਤੇ ਸੰਗਰੂਰ ਤੇ ਉੱਤੇ, ਵੀਰ ਦਾ ਨਾਮ ਅਖਤਿਆਰ ਸਿੰਘ ਆ। ਇਹਨਾਂ ਨਾਲ ਟੱਚ ਅਪ ਹੋਇਆ ਤੇ ਵੀਰ ਜੀ ਅੱਜ ਚੈੱਕ ਕਰਨ ਆਇਆ। ਕਹਿੰਦੇ ਸੀ ਪਹਿਲਾਂ ਵੀਰ ਜੀ ਅਸੀਂ ਦੇਖਾਂਗੇ ਬੋਰ, ਜੇ ਪੱਚ ਲੱਗਣਾ ਹੋਇਆ ਪੱਚ ਲਾਵਾਂਗੇ, ਜੇ ਬੁੱਕੀ ਮਾਰ ਕੇ ਚੱਲਣ ਵਾਲਾ ਹੋਇਆ ਉਹ ਦੇਖਾਂਗੇ। ਮੇਰਾ ਵੀਰ ਕੈਮਰੇ ਨਾਲ ਲੱਗੇ ਚੈੱਕ ਕਰਨ ਮੇਰਾ ਵੀਰ।
ਕੈਮਰੇ ਨਾਲ ਚੈੱਕ।
ਜੋ ਚਲਾਤੀ ਮੋਟਰ ਰੇਤਾ ਨਾਲ ਦੀ ਨਾਲ ਚੱਕਦੀ ਕੁਛ ਟਾਈਮ ਬਾਅਦ ਬਈ, ਕੁਛ ਟਾਈਮ ਬਾਅਦ ਚੱਕਦੀ ਰੇਤਾ ਕੋ ਨਾਲ ਦੀ ਨਾਲ ਚੱਕ ਲੈਂਦੀ ਸੀ।
ਹੂੰ ਕੁਛ ਟਾਈਮ ਬਾਅਦ।
ਉੱਪਰ ਕਰੀ ਮਾੜਾ ਜਾ, ਬਸ ਬਸ ਥੱਲੇ ਕਰ, ਹੌਲੀ ਹੌਲੀ ਹੌਲੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂ, ਇਹ ਹੁਸ਼ਿਆਰਪੁਰ ਮੰਡਵੀ ਹੈ ਆਪਣਾ, ਬੁੱਲੇ ਇਹ ਪਿੰਡ ਦਾ ਨਾਂ ਤੇ ਜ਼ਿਲ੍ਹਾ ਕਪੂਰਥਲਾ ਹੈਗਾ। ਤੇ ਆਪਾਂ ਨੇ ਇਹ ਬੋਰ ਚੈੱਕ ਕਰ ਲਿਆ ਹੈਗਾ, ਤਕਰੀਬਨ ਉਰੇ ਪਾਣੀ ਆ ਗਿਆ ਸੀਗਾ, ਇਹ ਮੰਡ ਦੇ ਵਿੱਚ ਆਉਂਦਾ ਹੈਗਾ ਬੋਰ, ਤੇ ਉਰੇ ਪਾਣੀ ਬਹੁਤ ਆ ਗਿਆ ਸੀ, ਮੰਨ ਲਓ ਫੁੱਟ ਦੋ ਫੁੱਟ ਪਾਣੀ ਉੱਪਰ ਦੀ ਚੱਲਿਆ ਬੋਰ ਦੇ, ਉਹਦੇ ਕਾਰਨ ਜੇ ਦਿੱਕਤ ਆ ਗਈ ਤੀ, ਰੇਤਾ ਮਾਰਨ ਲੱਗ ਤੇ ਰੇਤਾ ਦਿਖਾ ਸਕਦੇ ਦੇਖ ਸਕਦੇ ਹੋ ਬਾਈਆਂ ਨੂੰ। ਤੇ ਇਹ ਤੋਂ ਬਾਅਦ ਹੁਣ ਆਪਾਂ ਨੇ ਇਹਦਾ ਕੰਮ ਕਰਨ ਵਾਸਤੇ ਇਹਦੇ ਕੈਮਰੇ ਨਾਲ ਚੈੱਕ ਕੀਤਾ, ਬੋਰੇ ਅੱਸੀ ਫੁੱਟ ਤੱਕ ਮੰਨ ਲਓ ਜਿਹੜਾ ਬੋਰ ਹੈ ਵਿਹਲਾ ਹੈਗਾ, ਬਾਕੀ ਭਰਿਆ ਹੋਇਆ ਬੋਰ ਤੇ ਨੌ ਫੁੱਟ ਤੇ ਉਰੇ ਪਾਣੀ ਹੈਗਾ। ਬਾਕੀ ਹੋਰ ਕੋਈ ਕੰਮ ਕਰਾਉਣਾ ਸਾਡੇ ਨਾਲ ਸੰਪਰਕ ਕਰ ਸਕਦਾ। ਮੇਰਾ ਨਾਮ ਮੁਖਤਿਆਰ ਸਿੰਘ, ਪਿੰਡ ਨਮੋਲ ਤੇ ਜ਼ਿਲ੍ਹਾ ਸੰਗਰੂਰ ਆ, ਤੇ ਮੋਬਾਈਲ ਨੰਬਰ ਹੈ ਸਤਾਨਵੇਂ ਅੱਠ ਸਤਾਰਾਂ ਚੁਰੰਜਾ ਚਾਰ ਨੱਬੇ। ਬਾਕੀ YouTube ਤੇ ਚੈਨਲ ਬਣਿਆ ਸਾਡਾ Mukhtiar namol ਤੇ ਸਰਚ ਮਾਰ ਸਕਦਾ। ਧੰਨਵਾਦ ਜੀ।
ਆਲੇ ਛਕ ਲਓ ਦੋ ਦੋ ਪ੍ਰਸਾਦੇ ਜਿਹੜੇ ਹੁਣ ਦੋ ਦੋ ਰੋਟੀਆਂ ਨਾਲ ਥੋੜੀ ਸਾਰੀ ਦਿਹਾੜੀ ਪਤਾ ਨੀ ਰਾਤ ਨੂੰ ਪਤਾ ਨੀ ਕਿੰਨੇ ਵਜੇ ਚੱਲੂਗਾ। ਮਿੰਟ ਰਹਿ ਗਿਆ ਪੰਦਰਾਂ।
ਪੰਦਰਾਂ ਰਹਿ ਗਏ,
ਹਾਂ
ਪੰਦਰਾਂ ਮਿੰਟ ਰਹਿ ਗਏ। ਖਿੱਚ ਲੂਗਾ ਮਸ਼ੀਨ ਜੀ? ਹੈ ਬਠੂ, ਖਿੱਚ ਲੂਗਾ
ਹਲਾਂ ਨਾਲ ਖਿੱਚ ਕੇ ਦਿਖਾਵਾਂ? ਬੋਲਦਾ ਨਹੀਂ।
ਹੈ?
ਹਲਾਂ ਨਾਲ ਖਿੱਚ ਕੇ ਦਿਖਾਵਾਂ?
ਅੱਛਾ।
ਆਹ ਪੰਜ ਮਿੰਟ।
ਪਿੰਡ ਅਸੀਂ ਬਾਠ ਤੇ ਜ਼ਿਲ੍ਹਾ ਕਪੂਰਥਲਾ ਤੇ ਬੋਰ ਚੈੱਕ ਕੀਤਾ ਤੇ ਕੈਮਰੇ ਨਾਲ, ਤੇ ਆਪਾਂ ਨੇ ਉਹ ਬੋਰ ਮੰਨ ਲਓ ਚਲਾਤਾ ਆਪਾਂ ਨੇ, ਤੇ ਇਹ ਚੱਲਦਾ ਦੇਖ ਸਕਦੇ ਹੋ। ਤੇ ਬਾਕੀ ਹੋਰ ਕੋਈ ਕੰਮ ਕਰਾਉਣਾ, ਸਾਡੇ ਨਾਲ ਸੰਪਰਕ ਕਰ ਸਕਦਾ। ਮੇਰਾ ਨਾਮ ਮੁਖਤਿਆਰ ਸਿੰਘ, ਪਿੰਡ ਨਮੋਲ ਤੇ ਜ਼ਿਲ੍ਹਾ ਸੰਗਰੂਰ ਤੇ ਮੋਬਾਈਲ ਨੰਬਰ ਸਤਾਨਵੇਂ ਅੱਠ ਸਤਾਰਾਂ ਚੁਰੰਜਾ ਚਾਰ ਨੱਬੇ। ਧੰਨਵਾਦ ਜੀ।